ਜੈ ਬਾਬਾ ਹਾਥੀ ਰਾਮ ਜੀ, ਜੈ ਬਾਬਾ ਆਸਾ ਰਾਮ ਜੀ। ਸਾਧ ਸੰਗਤ ਜੀ, ਬਾਬਾ ਜੀ ਦਰਬਾਰ 'ਚ ਜੋ ਪਾਰਕ ਮੌਜੂਦਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਗਈ ਆ, ਉਹਦਾ ਕੰਮ ਚੱਲ ਰਿਹਾ ਜੀ। ਮਿਸਤਰੀ ਲੱਗੇ ਆ। ਬਾਕੀ ਹੋਰ ਵੀ ਕੰਮ ਜੋ ਦਰਬਾਰ ਦੇ ਵਿੱਚ ਮੌਜੂਦਾ ਪ੍ਰਬੰਧਕ ਕਮੇਟੀ ਨੇ ਮਤਲਬ ਸੋਚੇ ਆ, ਉਹਨਾਂ ਬਾਰੇ ਵੀ ਤੁਹਾਨੂੰ ਡਾਕਟਰ ਪ੍ਰਧਾਨ ਜੀ, ਡਾਕਟਰ ਕੁਲਵੰਤ ਜੀ, ਉਹਨਾਂ ਕੋਲ ਤੁਹਾਨੂੰ ਜਾਣਕਾਰੀ ਦਵਾਉਂਦੇ ਆ ਜੀ। ਸਾਹਮਣੇ ਤੁਸੀਂ ਦਰਬਾਰ ਦੇਖ ਰਹੇ ਹੋ ਬਾਬਾ ਜੀ ਦਾ, ਬਾਬਾ ਹਾਥੀ ਰਾਮ ਗੁਣਾਚੌਰ। ਤੇ ਕਾਫੀ ਕੰਮ ਬਾਬਾ ਜੀ ਦਰਬਾਰ ਤੇ ਜੋ ਆ, ਉਹਨਾਂ ਬਾਰੇ ਆਓ ਆਪਾਂ ਪ੍ਰਧਾਨ ਡਾਕਟਰ ਰਾਮਾ ਜੀ, ਬਾਕੀ ਪ੍ਰਬੰਧਕ ਕਮੇਟੀ ਦੇ ਮੈਂਬਰ, ਉਹਨਾਂ ਕੋਲ ਜਾਣਕਾਰੀ ਲੈਂਦੇ ਆ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਸਵਾਲ ਹੈ ਜੀ ਸੰਗਤ ਦਾ।
ਜੀ।
ਸੰਗਤ ਨੂੰ ਆਪਾਂ ਜਾਣਕਾਰੀ ਦਈਏ। ਆਪਣਾ ਪਾਰਕ ਦਾ ਕੰਮ ਮਤਲਬ ਚੱਲ ਰਿਹਾ ਬਹੁਤ ਸੋਹਣਾ ਜੀ, ਇੰਟਰਲੌਕ ਵੀ ਲੱਗ ਰਹੇ ਆ।
ਜੀ।
ਅੱਗੇ ਬਾਰੇ ਕੀ ਤੁਹਾਡਾ ਵਿਚਾਰ ਆ? ਸੰਗਤਾਂ ਨੂੰ ਤੁਸੀਂ ਥੋੜ੍ਹਾ ਜਿਹਾ ਦੱਸੋਗੇ ਵੀ ਹੋਰ ਦਰਬਾਰ ਤੇ ਆਪਾਂ ਕੀ ਨਵਾਂ ਬਣਾਉਣ ਜਾ ਰਹੇ ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਵਿੱਚ ਜਿਹੜੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਕਾਫੀ ਅਸੀਂ ਇੱਥੇ ਗੁਰੂ ਘਰ ਦੇ ਵਿੱਚ ਨਵੇਂ ਪ੍ਰੋਜੈਕਟ ਉਲੀਕੇ ਹੋਏ ਆ ਜੀ। ਕਾਫੀ ਕੁਝ ਚੇਂਜ ਕਰਨ ਜਾ ਰਹੇ ਹੈਗੇ ਆ। ਜਿਸ ਤਰ੍ਹਾਂ ਪਾਰਕ ਕੰਪਲੀਟ ਹੋ ਗਈ ਆ, ਬਸ ਮਿਸਤਰੀ ਸਾਹਿਬ ਲੱਗੇ ਆ, ਫੁਆਰੇ ਵਗੈਰਾ ਇਹਦੇ ਵਿੱਚ ਲੱਗਣਗੇ ਤਾਂ ਕਿ ਬੱਚਿਆਂ ਦੇ ਲਈ ਝੂਲੇ ਲੱਗਣਗੇ ਜੀ ਇਹਦੇ ਵਿੱਚ। ਸੈਕੰਡਲੀ, ਇੱਕ ਜਿਹੜਾ ਸਭ ਤੋਂ ਵੱਡਾ ਗੁਰੂ ਘਰ ਅਸੀਂ ਇੱਕ ਹੋਰ ਨਵਾਂ ਕਰਨ ਜਾ ਰਹੇ ਹੈਗੇ ਹਾਂ, ਜਿਹੜੀ ਤੁਸੀਂ ਸਾਹਮਣੇ ਸੰਗਤਾਂ ਨੂੰ ਦਿਖਾਓ, ਉਹ ਜਿਹੜੀ ਸਾਹਮਣੇ ਗੁਰੂ ਘਰ ਦੇ ਵਿੱਚ ਸਾਹਮਣੇ ਇੱਕ ਸ਼ੈੱਡ ਬਣੂਗੀ ਜੀ ਕੰਪਲੀਟ, ਬਹੁਤ ਹੀ ਹਾਈ ਫਾਈ ਸ਼ੈੱਡ ਬਣਾਵਾਂਗੇ ਜੀ ਇੱਥੇ, ਜਿਹੜੀ ਸੰਗਤ ਨੂੰ ਜਦੋਂ ਸੰਗਤ ਦਾ ਰਸ਼ ਹੁੰਦਾ ਆ ਸਮਾਗਮ ਦੇ ਵਿੱਚ, ਜਦੋਂ ਗੁਰੂ ਘਰ ਸਮਾਗਮ ਹੁੰਦੇ ਆ ਉਦੋਂ ਰਸ਼ ਬਹੁਤ ਜ਼ਿਆਦਾ ਹੁੰਦਾ। ਕਈ ਵੇਲੇ ਜੂਨ ਦਾ ਮਹੀਨਾ ਹੁੰਦਾ ਹੈਗਾ ਜਦੋਂ ਗੁਰੂ ਘਰ ਦਾ ਸਮਾਗਮ ਚੱਲਦਾ, ਜੂਨ ਦੇ ਮਹੀਨੇ 'ਚ ਧੁੱਪ ਬਹੁਤ ਜ਼ਿਆਦਾ ਹੁੰਦੀ, ਟੈਂਟ ਤਾਂ ਲੱਗੇ ਹੁੰਦੇ। ਉਹ ਅਸੀਂ ਬਹੁਤ ਵਧੀਆ ਬਣਾਵਾਂਗੇ ਵੀ ਇੱਕ ਛੱਤ ਥੱਲੇ ਕਮ ਸੇ ਕਮ 400-500 ਸੰਗਤ ਬੈਠ ਸਕੇ, ਸ਼ਰਧਾਲੂ ਬੈਠ ਸਕਣ। ਉਹ ਆਪਣਾ ਨੈਕਸਟ ਏਜੰਡਾ ਹੈਗਾ ਆ ਜੀ। ਸੈਕੰਡ, ਜਿਹੜਾ ਨਵੇਂ ਸਾਲ ਦੇ ਸਟਾਰਟਿੰਗ ਦੇ ਫਸਟ ਵੀਕ ਦੇ ਵਿੱਚ ਅਸੀਂ ਗੁਰੂ ਘਰ ਦੇ ਵਿੱਚ ਮੈਡੀਕਲ ਕੈਂਪ ਲਗਾਉਣ ਜਾ ਰਹੇ ਹੈਗੇ ਆ ਜੀ, ਜਿਹੜੇ ਇਸ ਇਲਾਕੇ ਨੂੰ ਸਹੂਲਤ ਮਿਲੇ, ਕਿਉਂਕਿ ਗੁਰੂ ਘਰ ਦੇ ਵਿੱਚ ਸ਼ਾਇਦ ਇਹ ਪਹਿਲਾ ਕੈਂਪ ਹੋਊਗਾ ਜੀ ਜਿਹੜਾ ਬਹੁਤ ਵੱਡੀ ਪੱਧਰ ਤੇ ਲਗਾਇਆ ਜਾਊਗਾ। ਸਾਰੇ ਇਲਾਕੇ ਨੂੰ, ਜਿਹੜੇ ਲੋਕ ਇਲਾਜ ਤੋਂ ਵਾਂਝੇ ਆ, ਜਿਹੜੇ ਇਲਾਜ ਨਹੀਂ ਕਰਾ ਸਕਦੇ ਆ, ਉਹਨਾਂ ਦੇ ਲਈ ਇਹ ਕੈਂਪ ਹੋਏਗਾ ਜੀ।
ਅੱਛਾ ਡਾਕਟਰ ਸਾਹਿਬ, ਇੱਕ ਆਪਾਂ ਨੂੰ ਇਸ ਕਮੇਟੀ, ਮੌਜੂਦਾ ਪ੍ਰਬੰਧਕ ਕਮੇਟੀ 2023 ਦੇ ਵਿੱਚ ਆਈ ਸੀ ਅਕਤੂਬਰ 29 ਤਰੀਕ ਨੂੰ, ਇੱਕ ਸਾਲ ਤੋਂ ਉੱਪਰ ਟਾਈਮ ਚਲ ਗਿਆ।
ਜੀ।
ਬਾਕੀ ਤੁਸੀਂ ਹੁਣ ਸੰਗਤਾਂ ਨੂੰ ਦੱਸੋਗੇ ਬਜਟ ਬਾਰੇ, ਮਤਲਬ ਕੀ, ਮਤਲਬ ਬਾਕੀ ਜਿੱਦਾਂ ਸੰਗਤ ਆ ਰਹੀ ਹੈ, ਤੁਹਾਡੇ ਕੋਲ ਸਵਾਲ ਪੁੱਛ ਰਹੀ ਹੈ ਸੰਗਤ, ਉਹਨਾਂ ਨੂੰ ਜਾਣਕਾਰੀ ਦਿਓ।
ਜੀ, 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 ਜੀ। ਉਹਦੇ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਤਕਰੀਬਨ 80% ਕੰਪਲੀਟ ਹੋ ਚੁੱਕਾ ਜੀ ਸਾਰਾ ਪੇਪਰ ਵਰਕ।
ਵਿਦਇਨ 5 ਡੇਜ਼ ਦੇ ਅੰਦਰ ਉਹ ਵੀ ਆਪਣਾ ਕੰਪਲੀਟ ਹੋ ਜਾਣਾ ਹੈਗਾ ਜੀ। ਅਕਾਊਂਟੈਂਟ ਸਾਹਿਬ ਤੋਂ ਕੰਪਲੀਟ ਕਰਕੇ ਅਸੀਂ ਸੰਗਤ ਦੇ ਸਨਮੁਖ ਰੱਖਾਂਗੇ ਜੀ। ਜਿਹੜੀ ਇਹ ਪ੍ਰਬੰਧਕ ਕਮੇਟੀ 1 ਸਾਲ ਪੂਰਾ ਹੋਣ ਤੋਂ ਬਾਅਦ ਜੋ ਵੀ ਗੁਰੂ ਘਰ ਦਾ ਹਿਸਾਬ ਕਿਤਾਬ ਦਾ ਲੇਖਾ ਜੋਖਾ ਸੀ, ਕਿੰਨਾ ਖਰਚਾ ਹੋਇਆ, ਕਿੰਨੀ ਸੇਵਿੰਗ ਹੈ, ਕਿੱਥੇ ਕਿੱਥੇ ਨਵਾਂ ਹੋਇਆ, ਠੀਕ ਹੈ ਨਾ ਜੀ, ਉਹ ਸਾਰਾ ਅਸੀਂ ਸੰਗਤ ਦੇ ਸਾਹਮਣੇ ਪੇਸ਼ ਕਰਾਂਗੇ ਜੀ। ਉਹ ਵਿਦਇਨ ਵੀਕ ਹੋ ਜਾਊਗਾ, 5-7 ਦਿਨ ਦੇ ਅੰਦਰ ਜੀ।
ਅੱਛਾ ਜੀ, ਇੱਕ ਸਵਾਲ ਹੋਰ ਜੀ।
ਜੀ, ਜੀ।
ਸੰਗਤ ਮਹੀਨੇ ਵਿੱਚ ਮੰਨ ਲਓ ਐਤਵਾਰ, ਜਿੱਦਾਂ ਵੀਰਵਾਰ, ਬਾਕੀ 7 ਦਿਨ ਹੋਰ, ਤੁਸੀਂ ਹਮੇਸ਼ਾ, ਤੁਹਾਡੀ ਹਾਜ਼ਰੀ ਹਫ਼ਤੇ 'ਚ ਤਿੰਨ ਚਾਰ ਵਾਰੀ ਲੱਗਦੀ ਦਰਬਾਰ ਤੇ।
ਜੀ। ਜੀ।
ਤੇ ਕਿੱਦਾਂ ਸੋਚ ਰਹੇ ਵੀ ਸੰਗਤ ਮੰਨ ਲਓ ਜਦੋਂ ਆ ਕੇ ਤੁਹਾਡੇ ਨਾਲ ਵਿਚਾਰ ਕਰਦੀ, ਤੁਹਾਨੂੰ ਕਿਹੋ ਜਿਹਾ ਲੱਗਦਾ? ਗੁਰੂ ਘਰ ਬਾਰੇ ਦੱਸ ਰਹੀ ਆ ਵੀ ਸਾਨੂੰ ਬਹੁਤ ਸੋਹਣਾ ਲੱਗ ਰਿਹਾ ਦੇਖਣ ਨੂੰ।
ਜੀ, ਜੀ, ਜੀ।
ਤੇ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਉਹ?
ਅਸਲ 'ਚ ਸੰਗਤ ਵਿਚਾਰ ਜਿਹੜੇ ਕੁਐਸਚਨ ਕਰਦੀ ਹੈ, ਵਿਚਾਰ ਰੱਖਦੇ ਹੈਗੇ, ਇਹ ਅਸਲ 'ਚ ਨਹੀਂ, ਸੰਗਤ ਦਾ ਹੀ ਹੈ ਸਾਰਾ ਕੁਝ ਕੀਤਾ ਹੋਇਆ।
ਜੀ।
ਸੰਗਤ ਦੇ ਹੀ ਸਹਿਯੋਗ ਦੇ ਨਾਲ ਹੋਇਆ ਜੀ।
ਜੀ।
ਕਿਉਂਕਿ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਵੀ ਜਿਹੜਾ ਗੁਰੂ ਘਰ ਦੇ ਜਿਹੜੀ ਇਹ ਪ੍ਰਬੰਧਕ ਕਮੇਟੀ ਬਣੀ ਨੂੰ ਸਾਲ ਤੋਂ ਉੱਪਰ ਹੋਇਆ, ਇਹ ਸਾਰਾ ਕੁਝ ਜਿਹੜੇ ਸਾਡੇ ਵੀਰ ਆ, ਜਿਹੜੀ ਪ੍ਰਬੰਧਕ ਕਮੇਟੀ, ਸਾਡੇ ਕੈਸ਼ੀਅਰ ਸਾਹਿਬ ਬੈਠੇ, ਬਾਬਾ ਜੀ ਬੈਠੇ, ਚਰਨਜੀਤ ਜੀ ਬੈਠੇ ਆ, ਸਾਡੇ ਪਰਮਜੀਤ ਕੁਲਥਮ ਜੀ, ਕੁਝ ਰੁਝੇਵੇਂ ਕਰਕੇ ਜਾ ਨਹੀਂ ਪਾਏ, ਜਿਹੜੇ ਹੋਰ ਵੀ ਸਾਡੇ ਕਮੇਟੀ ਦੇ ਸਾਰੇ ਆਲ ਮੈਂਬਰ ਆ। ਪਹਿਲਾਂ ਤਾਂ ਮੈਂ ਇਹਨਾਂ ਵੀਰਾਂ ਦਾ thank you ਕਰਦਾ ਜੀ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੀ ਮੌਜੂਦਾ ਪ੍ਰਬੰਧਕ ਕਮੇਟੀ ਚੱਲ ਰਹੀ ਆ। ਕਿਉਂਕਿ ਜੇ ਇੱਕ ਨਹੀਂ ਹੁੰਦਾ ਤਾਂ ਚਰਨਜੀਤ ਜੀ ਪਹੁੰਚ ਜਾਂਦੇ ਆ, ਰਾਤ ਹੋਵੇ, ਸਵੇਰੇ ਹੋਵੇ, ਜਾਂ ਕੋਈ ਕਿਸੇ ਤਰ੍ਹਾਂ ਦੀ ਗੱਲ ਹੁੰਦੀ ਆ, ਬਾਬਾ ਜੀ ਸਾਨੂੰ ਫੋਨ ਕਰਕੇ ਪੁੱਛ ਲੈਂਦੇ ਆ ਆਪਾਂ ਕਿਵੇਂ ਕਿੱਦਾਂ ਕਰਨਾ ਹੈਗਾ। ਸੰਗਤ ਬਹੁਤ ਵੱਧ ਰਹੀ ਹੈ ਜੀ, ਡੇ ਬਾਈ ਡੇ, ਮੰਨ ਲਓ ਸੰਗਤ ਇੰਨੀ ਜ਼ਿਆਦਾ ਵੱਧ ਰਹੀ ਆ, ਕਿਉਂਕਿ ਜਦੋਂ ਮੈਂ ਕਮੇਟੀ ਬਣੀ ਸੀ, ਕਿਉਂਕਿ ਪਹਿਲਾਂ ਤਾਂ 6-8 ਮਹੀਨਿਆਂ ਬਾਅਦ ਮੇਰੀ ਵਿਜ਼ਿਟ ਹੁੰਦੀ ਹੁੰਦੀ ਸੀ। ਜਦੋਂ ਬਾਬਾ ਜੀ ਦੇ ਘਰ ਜ਼ਿੰਮੇਵਾਰੀ ਲੱਗੀ ਆ, ਸੰਗਤ ਨੇ ਲਾਈ ਆ, ਪਹਿਲੇ ਪਹਿਲੇ ਜਿਹੜੇ 4-5 ਮਹੀਨੇ, 6 ਮਹੀਨੇ ਨਿਕਲੇ ਸੀ, ਉਦੋਂ ਐਤਵਾਰ ਨੂੰ ਸੰਗਤ ਨਹੀਂ ਹੁੰਦੀ ਸੀ। ਹੁਣ ਅਸੀਂ ਬੇਨਤੀ ਲਾਈ ਆ, ਹੁਣ ਤਕਰੀਬਨ ਐਤਵਾਰ ਨੂੰ ਵੀ ਪੂਰਾ ਸੰਗਤ ਆ ਰਹੀ ਆ ਬਾਬਾ ਜੀ ਦਰਸ਼ਨ ਕਰਨ ਲਈ, ਬਹੁਤ ਚੰਗਾ ਲੱਗਦਾ। ਜਿਹੜੀ ਤੁਸੀਂ ਗੱਲ ਕੀਤੀ ਵੀ ਕੁਐਸਚਨ ਕਰਦੇ ਹੈਗੇ ਆ, ਇਹ ਸਾਰਾ ਕੁਝ ਸੰਗਤ ਦੀ ਵਜ੍ਹਾ ਨਾਲ ਹੀ ਹੋਇਆ ਜੀ, ਤੁਹਾਡੀ ਹੀ ਵਜ੍ਹਾ ਨਾਲ, ਤੁਹਾਡੇ ਆਸ਼ੀਰਵਾਦ ਦੀ ਵਜ੍ਹਾ ਦੇ ਨਾਲ ਹੀ ਹੋਇਆ। ਜਿਹੜੀ ਤੁਸੀਂ ਪਰਿਵਾਰਾਂ ਨਾਲ ਪਹੁੰਚਦੇ ਆ, ਜਿਹੜੀ ਤੁਸੀਂ ਗੁਰੂ ਘਰ ਮਾਇਆ ਦਾਨ ਕੀਤੀ ਆ, ਤੁਹਾਡੇ ਇੱਕ ਇੱਕ ਰੁਪਈਏ ਦਾ ਹਿਸਾਬ ਰੱਖਿਆ ਗਿਆ। ਤੁਹਾਡੇ ਗੁਰੂ ਘਰ ਕੁਛ ਵੀ ਚੜਾਇਆ, ਕਿਸੇ ਵੀਰ ਨੇ ਭਾਂਡਿਆਂ ਦਾ ਦਾਨ ਦਿੱਤਾ, ਕਿਸੇ ਵੀਰ ਨੇ ਟਾਟਾਂ ਦਾ ਦਾਨ ਦਿੱਤਾ, ਕਿਸੇ ਵੀਰ ਨੇ ਆਪੋ ਆਪਣੇ ਮਤਲਬ ਜੋ ਵੀ ਸ਼ਰਧਾ ਮੁਤਾਬਕ ਜੋ ਵੀ ਸੰਗਤ ਨੇ ਇੱਥੇ ਦਾਨ ਕੀਤਾ ਹੈਗਾ ਆ, ਠੀਕ ਹੈ ਜੀ, ਇਹ ਸਾਰੇ ਸੰਗਤ ਦੀ ਬਦੌਲਤ ਹੋਇਆ ਹੈਗਾ। ਸੰਗਤ ਖੁਸ਼ ਹੈ ਜੀ। ਅਸੀਂ ਪ੍ਰਬੰਧਕ ਕਮੇਟੀ ਪੂਰੀ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਵੀ ਗੁਰੂ ਘਰ ਜੋ ਵੀ ਆਵੇ, ਉਹਨਾਂ ਨੂੰ ਚਾਹ ਪਾਣੀ ਦਾ, ਲੰਗਰ ਦਾ ਪੂਰਾ ਅਰੇਂਜਮੈਂਟ ਕਰਦੇ ਹਾਂ ਜੀ ਅਸੀਂ। ਜਾਂ ਸੰਗਤ ਜਦੋਂ ਬੱਕਰੇ ਦੀ ਸੁੱਖ ਲੈ ਕੇ ਆਉਂਦੀ, ਉਹ ਵੀ ਅਸੀਂ ਪੂਰੀ ਕਰਦੇ ਹਾਂ, ਉਹਦੀ ਹੈਲਪ ਕਰਦੇ ਹਾਂ ਹਰ ਤਰ੍ਹਾਂ ਦੀ ਪੂਰੀ ਜੀ।
ਸੋ ਸਤਿ ਸੰਗਤ ਜੀ, ਸਾਡੇ ਮੌਜੂਦਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਾਕਟਰ ਰਾਮਾ ਜੀ, ਸਾਡੇ ਚਰਨਜੀਤ ਜੀ ਖਾਨਖਾਨਾ ਵਾਈਸ ਸਾਡੇ ਚੇਅਰਮੈਨ, ਸਾਡੇ ਕੈਸ਼ੀਅਰ ਸਾਹਿਬ, ਸਾਡੇ ਬਾਬਾ ਜੀ ਜੋ ਸੇਵਾਦਾਰ ਬਾਬਾ ਜੀ ਦਰਬਾਰ ਤੇ, ਸਾਡੇ ਬਿੰਦੇ ਭਾਜੀ ਹੁਣੀ ਜੋ ਸਾਡੇ ਕਮੇਟੀ ਦੇ ਮੈਂਬਰ, ਸੋ ਆਪ ਜੀਆਂ ਨੇ, ਡਾਕਟਰ ਜੀ ਉਹਨਾਂ ਨੇ ਆਪ ਜੀਆਂ ਨੂੰ ਜੋ ਵਿਚਾਰ ਦੱਸੇ, ਮਤਲਬ ਗੁਰੂ ਘਰ 'ਚ ਹੋਰ ਕੀ ਨਵਾਂ ਮਤਲਬ ਬਣਾਉਣਾ। ਸੋ ਸਾਧ ਸੰਗਤ ਜੀ, ਆਪ ਜੀ ਸਾਰਿਆਂ ਨੂੰ ਬੇਨਤੀ ਆ ਕਿ ਵਾਕਿਆ ਗੁਰੂ ਘਰ ਦੇ ਵਿੱਚ ਬਹੁਤ ਕੁਝ ਨਵਾਂ ਦੇਖਣ ਨੂੰ ਬਣਦਾ ਜਾ ਰਿਹਾ। ਸੋ ਆਪ ਜੀਆਂ ਨੂੰ ਬੇਨਤੀ ਹੈ ਕਿ ਵੀ ਤੁਸੀਂ ਵੀ ਆ ਕੇ ਆਪਣੀ, ਜਦੋਂ ਵੀ ਤੁਸੀਂ ਸੰਗਤ ਲੈ ਕੇ ਆਉਂਦੇ ਹੋ ਦਰਬਾਰ ਤੇ, ਜ਼ਰੂਰ ਆਪਣੇ ਵਿਚਾਰ ਦੱਸਿਆ ਕਰੋ। ਮਤਲਬ ਆਪਣੇ ਵਿਚਾਰ ਦੱਸਿਆ ਕਰੋ। ਮਾਇਆ ਜੋ ਵੀ ਤੁਸੀਂ ਦਿੰਦੇ ਆ, ਇੱਕ ਇੱਕ ਪੈਸਾ ਤੁਹਾਡਾ ਬਾਬਾ ਜੀ ਦਰਬਾਰ ਤੇ ਲੱਗਦਾ ਜਾ ਰਿਹਾ। ਸੋ ਸਾਧ ਸੰਗਤ ਜੀ, ਦੁਬਾਰਾ ਫੇਰ ਬੇਨਤੀ ਆ ਕਿ ਤੁਹਾਨੂੰ ਇਹ ਮਤਲਬ ਜੋ ਵੀ ਵੀਡੀਓ ਪਾਉਂਦੇ ਆਪਾਂ ਦਰਬਾਰ ਦੇ ਗਰੁੱਪ ਦੇ ਵਿੱਚ, ਇਹਦਾ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਅਸੀਂ ਤੁਹਾਡੀ ਰਾਏ ਲੈਣਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਦਰਬਾਰ ਤੇ ਮਾਇਆ ਹਮੇਸ਼ਾ ਤੁਸੀਂ ਭੇਜਦੇ ਆ, ਤੁਹਾਡਾ ਵਿਚਾਰ ਜ਼ਰੂਰੀ ਆ। ਧੰਨਵਾਦ ਜੀ। ਜੈ ਬਾਬਾ ਹਾਥੀ ਰਾਮ।